ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਵਾਇਰਲ ਦੇਖਣ ਨੂੰ ਮਿਲਦਾ ਹੀ ਰਹਿੰਦਾ ਹੈ, ਕਦੀ-ਕਦੇ ਲੀਡਰਾਂ ਦੀ ਟ੍ਰੋਲਿੰਗ ਤੇ ਕਦੇ ਕੁਝ ਹੋਰ। ਪਰ ਹੁਣ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਇੱਕਦਮ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹ ਹੈ ਠੇਕੇ ਦੇ ਬਾਹਰ ਨੌਜਵਾਨ ਦਾ ਗਾਣਾ। ਜੀ ਹਾਂ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਠੇਕੇ ਦੇ ਬਾਹਰ ਖੜਾ ਹੋ ਕੇ ਗਾਣਾ ਗਾ ਰਿਹਾ ਹੈ ਤੇ ਠੇਕੇ ਵਾਲਿਆ ਤੂੰ ਬੂਹਾ ਕਾਹਤੋਂ ਲਾ ਲਿਆ, ਸਾਡੇ ਲਈ ਖੋਲ ਚੰਨਾ। ਨੌਜਵਾਨ ਦੀ ਇਸ ਵੀਡੀਓ ਨੇ ਲੋਕਾਂ ਦੇ ਚਿਹਰੇ ਤੇ ਮੁਸਕਰਾਹਟ ਲਿਆ ਦਿੱਤੀ ਤੇ ਇੱਕ ਵੀਡੀਓ ਵਾਇਰਲ ਹੋਣ ਦਾ ਕਾਰਨ ਇਹ ਵੀ ਹੈ ਕਿ ਮੁੰਡੇ ਦੀ ਜ਼ਬਰਦਸਤ ਆਵਾਜ਼। ਨੌਜਵਾਨ ਨੇ ਇਸ ਗੀਤ ਨੂੰ ਪੂਰੇ ਸੁਰ ਸਾਜ਼ ਨਾਲ ਗਾਇਆ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਓ ਠੇਕੇ ਵਾਲਿਆ। ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਓ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ।
ਤਾਂ ਸੁਣਿਆ ਤੁਸੀਂ ਮੁੰਡੇ ਦੇ ਗੀਤ ਤੇ ਸੁਰ ਕਾਫੀ ਕਾਬਿਲੇ ਤਾਰੀਫ ਵੀ ਲੱਗ ਰਹੇ ਨੇ। ਇਹ ਵੀਡੀਓ ਕਿੱਥੇ ਦੀ ਹੈ ਤੇ ਕਦੋਂ ਦੀ ਹੈ, ਇਹ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੈ। ਲੋਕਾਂ ਨੇ ਇਸ ਵੀਡੀਓ ਨੂੰ ਖੂਬ ਪਸੰਦ ਕੀਤਾ। ਲੋਕਾਂ ਨੇ ਇਸ ਵੀਡੀਓ ਨੂੰ ਲੈ ਕੇ ਕਾਫੀ ਕਮੈਂਟਸ ਵੀ ਕੀਤੇ ਨੇ। ਇੱਕ ਯੂਜ਼ਰ ਨੇ ਲਿਖਿਆ, ਵੌਇਸ ਵਧੀਆ ਤੇਰੀ ਯਾਰ ਵੀਰੇ, ਟਰਾਈ ਮਾਰ, ਕੈਸਟ ਕੱਢ ਕੈਸਟ, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ ਬਾਈ ਕਲੋਲਾ, ਇਹਨੂੰ ਭਗਵੰਤ ਮਾਨ ਨੂੰ ਮਿਲਾਓ, ਅੱਤ Song, ਇੱਕ ਸ਼ਰਾਬੀ ਦਾ ਦਰਦ ਬਿਆਨ ਕਰਤਾ ਬਾਈ ਨੇ। ਤੇ ਇਸ ਤਰ੍ਹਾਂ ਦੇ ਕਮੈਂਟਸ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਹੁਣ ਵੀ ਲੋਕਾਂ ਨੇ ਇਹੀ ਕਿਹਾ ਹੈ ਕਿ ਇਸ ਨੌਜਵਾਨ ਦੀ ਆਵਾਜ਼ ਬਹੁਤ ਵਧੀਆ ਹੈ। ਅਗਲੇ ਵਾਇਰਲ ਵੱਲ ਵਧਦੇ ਹਾਂ। ਆਏ ਦਿਨ ਹੀ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਟ੍ਰੋਲਿੰਗ ਵੀ ਚੱਲਦੀ ਰਹਿੰਦੀ ਹੈ, ਕੋਈ ਨਾ ਕੋਈ ਵੀਡੀਓ ਵੀ ਵਾਇਰਲ ਦੇਖਣ ਨੂੰ ਮਿਲਦੀ ਰਹਿੰਦੀ ਹੈ ਤੇ ਆਏ ਦਿਨ ਇਸ ਜ਼ਮਾਨੇ ਦੇ ਵਿੱਚ ਲੋਕਾਂ ਨੇ AI videos ਬਣਾ ਕੇ ਟ੍ਰੋਲ ਕੀਤਾ ਜਾਂਦਾ ਹੈ। ਤੇ ਹੁਣ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਲੋਕਾਂ ਨੇ ਪੀਐਮ ਮੋਦੀ ਦੀ ਇੱਕ ਫੋਟੋ ਵਾਇਰਲ ਕੀਤੀ ਹੈ, ਜਿਸ 'ਚ ਪੀਐਮ ਮੋਦੀ ਨੇ ਅੰਮ੍ਰਿਤਪਾਲ ਨੂੰ ਨਿਸ਼ਾਨੇ ਤੇ ਸਾਧਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਠਪੁਤਲੀ ਦੇ ਰੂਪ 'ਚ ਲੋਕਾਂ ਨੇ ਪੀਐਮ ਮੋਦੀ ਨੂੰ ਅੰਮ੍ਰਿਤਪਾਲ ਨੂੰ ਫੜੇ ਦਿਖਾਇਆ ਹੈ। ਇਸ ਫੋਟੋ ਤੇ ਲਿਖਿਆ ਗਿਆ ਹੈ ਏਜੰਸੀਆਂ ਦੀ ਕਠਪੁਤਲੀ ਤੇ ਲੋਕਾਂ ਵੱਲੋਂ ਆਏ ਦਿਨ ਅਜਿਹੇ ਜਿਹੇ ਮਜ਼ਾਕ ਬਣਾਏ ਜਾਂਦੇ ਨੇ। ਜੇਕਰ ਤੁਹਾਡੇ ਕੋਲ ਵੀ ਕੁਝ ਅਜਿਹਾ ਵਾਇਰਲ ਹੈ ਜੋ ਅਸੀਂ ਆਪਣੇ ਚੈਨਲ ਤੇ ਦਿਖਾ ਸਕਦੇ ਹਾਂ, ਤਾਂ ਤੁਸੀਂ ਵੀ ਸਾਨੂੰ ਕਮੈਂਟਸ ਬਾਕਸ 'ਚ ਜ਼ਰੂਰ ਦੱਸੋ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ। ਸੋਸ਼ਲ ਮੀਡੀਆ ਤੇ ਕੁਝ ਨਾ ਕੁਝ ਵਾਇਰਲ ਦੇਖਣ ਨੂੰ ਮਿਲਦਾ ਹੀ ਰਹਿੰਦਾ ਹੈ, ਕਦੀ-ਕਦੇ ਲੀਡਰਾਂ ਦੀ ਟ੍ਰੋਲਿੰਗ ਤੇ ਕਦੇ ਕੁਝ ਹੋਰ। ਪਰ ਹੁਣ ਜੋ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਇੱਕਦਮ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਹ ਹੈ ਠੇਕੇ ਦੇ ਬਾਹਰ ਨੌਜਵਾਨ ਦਾ ਗਾਣਾ। ਜੀ ਹਾਂ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਠੇਕੇ ਦੇ ਬਾਹਰ ਖੜਾ ਹੋ ਕੇ ਗਾਣਾ ਗਾ ਰਿਹਾ ਹੈ ਤੇ ਠੇਕੇ ਵਾਲਿਆ ਤੂੰ ਬੂਹਾ ਕਾਹਤੋਂ ਲਾ ਲਿਆ, ਸਾਡੇ ਲਈ ਖੋਲ ਚੰਨਾ। ਨੌਜਵਾਨ ਦੀ ਇਸ ਵੀਡੀਓ ਨੇ ਲੋਕਾਂ ਦੇ ਚਿਹਰੇ ਤੇ ਮੁਸਕਰਾਹਟ ਲਿਆ ਦਿੱਤੀ ਤੇ ਇੱਕ ਵੀਡੀਓ ਵਾਇਰਲ ਹੋਣ ਦਾ ਕਾਰਨ ਇਹ ਵੀ ਹੈ ਕਿ ਮੁੰਡੇ ਦੀ ਜ਼ਬਰਦਸਤ ਆਵਾਜ਼। ਨੌਜਵਾਨ ਨੇ ਇਸ ਗੀਤ ਨੂੰ ਪੂਰੇ ਸੁਰ ਸਾਜ਼ ਨਾਲ ਗਾਇਆ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਓ ਠੇਕੇ ਵਾਲਿਆ। ਠੇਕੇ ਵਾਲਿਆ ਤੂੰ ਬੂਹਾ ਕਾਤੋਂ ਲਾ ਲਿਆ ਵੇ, ਸਾਡੇ ਲਈ ਤਾਂ ਖੋਲ ਵੇ ਚੰਨਾ ਠੇਕੇ ਵਾਲਿਆ।
ਇੱਕ ਪੈਰਾ ਹੋਰ।
ਮੰਨਿਆ ਤੂੰ ਲਿਸਟ ਬਣਾਉਂਦਾ ਪਿਆ ਏ, ਆਪਣਾ ਹਿਸਾਬ ਦਿਖਾਉਂਦਾ ਪਿਆ।
ਤਾਂ ਸੁਣਿਆ ਤੁਸੀਂ ਮੁੰਡੇ ਦੇ ਗੀਤ ਤੇ ਸੁਰ ਕਾਫੀ ਕਾਬਿਲੇ ਤਾਰੀਫ ਵੀ ਲੱਗ ਰਹੇ ਨੇ। ਇਹ ਵੀਡੀਓ ਕਿੱਥੇ ਦੀ ਹੈ ਤੇ ਕਦੋਂ ਦੀ ਹੈ, ਇਹ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੈ। ਲੋਕਾਂ ਨੇ ਇਸ ਵੀਡੀਓ ਨੂੰ ਖੂਬ ਪਸੰਦ ਕੀਤਾ। ਲੋਕਾਂ ਨੇ ਇਸ ਵੀਡੀਓ ਨੂੰ ਲੈ ਕੇ ਕਾਫੀ ਕਮੈਂਟਸ ਵੀ ਕੀਤੇ ਨੇ। ਇੱਕ ਯੂਜ਼ਰ ਨੇ ਲਿਖਿਆ, ਵੌਇਸ ਵਧੀਆ ਤੇਰੀ ਯਾਰ ਵੀਰੇ, ਟਰਾਈ ਮਾਰ, ਕੈਸਟ ਕੱਢ ਕੈਸਟ, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ ਬਾਈ ਕਲੋਲਾ, ਇਹਨੂੰ ਭਗਵੰਤ ਮਾਨ ਨੂੰ ਮਿਲਾਓ, ਅੱਤ Song, ਇੱਕ ਸ਼ਰਾਬੀ ਦਾ ਦਰਦ ਬਿਆਨ ਕਰਤਾ ਬਾਈ ਨੇ। ਤੇ ਇਸ ਤਰ੍ਹਾਂ ਦੇ ਕਮੈਂਟਸ ਲੋਕਾਂ ਵੱਲੋਂ ਕੀਤੇ ਜਾ ਰਹੇ ਨੇ। ਦੱਸ ਦਈਏ ਕਿ ਹੁਣ ਵੀ ਲੋਕਾਂ ਨੇ ਇਹੀ ਕਿਹਾ ਹੈ ਕਿ ਇਸ ਨੌਜਵਾਨ ਦੀ ਆਵਾਜ਼ ਬਹੁਤ ਵਧੀਆ ਹੈ। ਅਗਲੇ ਵਾਇਰਲ ਵੱਲ ਵਧਦੇ ਹਾਂ। ਆਏ ਦਿਨ ਹੀ ਸੋਸ਼ਲ ਮੀਡੀਆ ਤੇ ਲੀਡਰਾਂ ਦੀ ਟ੍ਰੋਲਿੰਗ ਵੀ ਚੱਲਦੀ ਰਹਿੰਦੀ ਹੈ, ਕੋਈ ਨਾ ਕੋਈ ਵੀਡੀਓ ਵੀ ਵਾਇਰਲ ਦੇਖਣ ਨੂੰ ਮਿਲਦੀ ਰਹਿੰਦੀ ਹੈ। ਤੇ ਆਏ ਦਿਨ ਇਸ ਜ਼ਮਾਨੇ ਦੇ ਵਿੱਚ ਲੋਕਾਂ ਨੇ AI videos ਬਣਾ ਕੇ ਟ੍ਰੋਲ ਕੀਤਾ ਜਾਂਦਾ ਹੈ। ਤੇ ਹੁਣ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਕਿ ਲੋਕਾਂ ਨੇ ਪੀਐਮ ਮੋਦੀ ਦੀ ਇੱਕ ਫੋਟੋ ਵਾਇਰਲ ਕੀਤੀ ਹੈ, ਜਿਸ 'ਚ ਪੀਐਮ ਮੋਦੀ ਨੇ ਅੰਮ੍ਰਿਤਪਾਲ ਨੂੰ ਨਿਸ਼ਾਨੇ ਤੇ ਸਾਧਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਕਠਪੁਤਲੀ ਦੇ ਰੂਪ 'ਚ ਲੋਕਾਂ ਨੇ ਪੀਐਮ ਮੋਦੀ ਨੂੰ ਅੰਮ੍ਰਿਤਪਾਲ ਨੂੰ ਫੜੇ ਦਿਖਾਇਆ ਹੈ। ਇਸ ਫੋਟੋ ਤੇ ਲਿਖਿਆ ਗਿਆ ਹੈ ਏਜੰਸੀਆਂ ਦੀ ਕਠਪੁਤਲੀ। ਤੇ ਲੋਕਾਂ ਵੱਲੋਂ ਆਏ ਦਿਨ ਅਜਿਹੇ ਜਿਹੇ ਮਜ਼ਾਕ ਬਣਾਏ ਜਾਂਦੇ ਨੇ। ਜੇਕਰ ਤੁਹਾਡੇ ਕੋਲ ਵੀ ਕੁਝ ਅਜਿਹਾ ਵਾਇਰਲ ਹੈ ਜੋ ਅਸੀਂ ਆਪਣੇ ਚੈਨਲ ਤੇ ਦਿਖਾ ਸਕਦੇ ਹਾਂ, ਤਾਂ ਤੁਸੀਂ ਵੀ ਸਾਨੂੰ ਕਮੈਂਟਸ ਬਾਕਸ 'ਚ ਜ਼ਰੂਰ ਦੱਸੋ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।